ਸੋ ਆਹ ਗੁਰਸਿੱਖ ਆ ਜੀ, ਦੇਖੋ ਤੁਸੀਂ ਕਿਸ ਤਰ੍ਹਾਂ ਲੈ ਕੇ ਆ ਰਹੇ ਆ ਤੇ ਰੇਹੜੀ ਦੀ ਲੋੜ ਹੈ ਇਹਨਾਂ ਨੂੰ, ਵਾਕਈ ਵਾਕਈ ਲੋੜ ਆ। ਇੱਥੇ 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 ਲੈ ਆਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਾਂ ਦੇਖੋ ਲੈ ਕੇ ਆ ਰਹੇ ਆ। ਕੋਈ ਲਾ ਦੋ ਲਾ ਦੋ ਸੀ। ਧੰਨ ਗੁਰੂ ਰਾਮਦਾਸ। ਬੜਾ ਔਖਾ ਵਾ ਸਿੰਘ ਸਾਹਿਬ, ਹਨਾ? ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਬਜ਼ੀ ਵੇਚਦੇ ਇਸ ਤਰ੍ਹਾਂ ਹੀ ਵੇਚਦੇ ਹੋ?
ਆਹ ਦੇਖੋ ਤੁਹਾਡੇ ਸਾਹਮਣੇ ਹੀ
ਠੀਕ ਹੈ।
ਹਾਲਾਤ ਨੇ ਸਾਜੀ।
ਅੱਛਾ ਜੀ।
ਲਿਆ ਕੇ ਮੋੜ ਤੇ ਖੜਾ ਕਰਤਾ ਤੇ ਮਿਹਨਤ ਕਰਨ ਦਾ ਕੋਈ ਹਰਜ ਨਹੀਂ।
ਬਿਲਕੁਲ, ਮਿਹਨਤ ਕਰਨ ਦਾ ਕੋਈ ਵੀ ਹਰਜ ਨਹੀਂ ਜੀ।
ਤੇ ਜੇ ਮਿਹਨਤ ਕਰਾਂਗੇ ਤੇ ਕਿਸੇ ਕੋਲ ਮੰਗ ਲੈਣਾ ਪਾਪ ਨਹੀਂ ਹੈ ਜ਼ਰੂਰਤ ਵਾਸਤੇ।
ਹੂੰ ਹੂੰ ਵਾਕਈ।
ਤੇ ਜੇ ਬੇਕਾਰੀ ਵਾਸਤੇ ਮੰਗਣਾ ਵਾ, ਜੇ ਜਾਣ ਜਾਣ ਕੇ ਖਰਾਬੀਆਂ ਕਰਨ ਵਾਸਤੇ ਮੰਗਣਾ ਵਾ, ਉਹ ਪਾਪ ਹੈ।
ਹੂੰ ਹੂੰ ਵਾਹਿਗੁਰੂ। ਤੇ ਘਰ ਚ ਕੌਣ ਕਮਾਉਣ ਵਾਲਾ ਹੋਰ?
ਬੇਟਾ ਬੇਟਾ ਨਹੀਂ ਗਾ, ਬੇਟੀਆਂ ਹੀ ਆ।
ਨਹੀਂ, ਰੋ- ਰੋਣਾ ਨਹੀਂ ਸਿੰਘ ਸਾਹਿਬ, ਫਿਰ ਕੀ ਹੋਇਆ? ਕੋਈ ਨਹੀਂ।
ਬੇਟੀਆਂ ਹੀ ਇਤਨੇ ਇੱਕ ਵਿਆਹੀ ਹੈ ਤੇ ਹਾਲਾਤ ਮੇਰੇ ਮਾੜੇ ਹੋ ਗਏ
ਬੇਟੀਆਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੂੰ
ਤੇ ਘਰ ਦੀ ਦੇ ਬੱਚੇਦਾਨੀ ਸੌੜੀਆਂ।
ਵਾਹਿਗੁਰੂ ਵਾਹਿਗੁਰੂ।
ਤੇ ਮੈਂ ਡੇਢ ਮਹੀਨਾ ਹੋਇਆ ਲੈ ਕੇ ਤੁਰਿਆ, ਮੈਂ ਮਾੜਾ ਮੋਟਾ ਪੰਜ ਚਾਰ ਸੌ ਤਿੰਨ ਸੌ ਪੰਜ ਚਾਰ ਸੌ ਤਿੰਨ ਸੌ ਮੈਨੂੰ ਮਿਲਦਾ ਹੈ।
ਅੱਛਾ। ਹੂੰ
ਸਬਜ਼ੀ ਵਿਕਦੀ ਵੀ ਨਹੀਂ, ਸਾਈਕਲ ਤੇ ਖਿੱਚਿਆ ਨਹੀਂ ਜਾਂਦਾ, ਕੰਡੀਸ਼ਨ ਵੀ ਸਾਈਕਲ ਦੀ ਮਾੜੀ ਆ।
ਥੋੜੀ ਥੋੜੀ ਆਂਦੀ ਹੈ ਸਾਈਕਲ ਤੇ। ਹੂੰ
ਉੱਤੋਂ ਖਿਲਾਰ ਕੇ ਸਬਜ਼ੀ ਤੋਲਣਾ ਬੜਾ ਮੁਸ਼ਕਲ ਆ। ਉਸ ਮੈਂ ਐਕਸੀਡੈਂਟ ਜਾਮ ਹੀ ਆਈਆਂ।
ਹੱਥ ਨਹੀਂ ਖੁੱਲਦੇ। ਵਾਹਿਗੁਰੂ ਵਾਹਿਗੁਰੂ। ਅੱਛਾ, ਸਾਈਕਲ ਨਹੀਂ ਮਤਲਬ ਚੱਲਦਾ ਹੈਗਾ ਨਾ?
ਹਾਂਜੀ, ਸਿੱਖ ਕੌਮ 'ਚ ਤਾਂ ਹੈ ਹੀ ਦਾਨ।
ਨਹੀਂ ਨਹੀਂ, ਇਹ ਚ ਇਹ ਇਹ ਕੋਈ ਦਾਨ ਨਹੀਂ ਖਾਲਸਾ ਜੀ, ਇਹ ਇਹ ਫਰਜ਼ ਆ।
ਦੇਖੋ ਜ਼ਰੂਰਤ ਪੂਰੀ ਕਰਨੀ ਇੱਕ ਵੱਡਾ
ਗੁਰੂ ਹਰਗੋਬਿੰਦ ਪਾਤਸ਼ਾਹ ਦਾ ਬਚਨ ਹੈ ਜੀ, ਗੁਰਸਿੱਖਾ ਤੇਰਾ ਦਸਵੰਧ ਤਾਂ ਪ੍ਰਵਾਨ ਹੈ ਜੇ ਤੂੰ ਆਪਣੇ ਤੋਂ ਲੋੜਵੰਦ ਭਰਾ ਦੀ ਬਾਂਹ ਫੜੇ। ਇਹ ਦਾਨ ਨਹੀਂ। ਠੀਕ ਆ ਜੀ। ਨਹੀਂ ਰੋਣਾ ਨਹੀਂ ਤੁਸੀਂ। ਤੇ ਕਿੰਨੇ ਦੀ ਸਬਜ਼ੀ ਵੇਚ ਲਈ ਸਵੇਰ ਦੀ ਬਾਬਿਓ?
ਉਹਦੇ ਲਾਹੌਰੀ ਗੇਟ ਵਿੱਚ ਹੀ ਹੈ ਤੇ ਇੱਥੇ ਪਿੱਛੇ ਦਿੱਤੇ ਆਲੂ ਤੇ ਚਾਲੀ ਰੁਪਏ ਵੱਟੇ ਚਾਲੀ।
ਕਿੰਨੇ ਪੈਸੇ ਕਮਾ ਲਏ ਜੇ ਹੁਣ? ਚਾਲੀ ਰੁਪਈਏ। ਤੇ ਟਾਈਮ ਹੁਣ ਤੁਹਾਡਾ ਹੋ ਗਿਆ ਪੌਣਾ ਇੱਕ। ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਹੁਣ ਤੁਹਾਨੂੰ ਕੀ ਚਾਹੀਦਾ? ਮੈਂ ਇੱਕ ਚੀਜ਼ ਤੁਹਾਡੀ ਪੂਰੀ ਕਰ ਸਕਦਾ, ਦੱਸੋ।
ਹੁਣ ਬਸ ਮੈਨੂੰ ਰੇਹੜੀ ਦਾ ਆਸਰਾ ਮਿਲ ਜੇ, ਬਾਕੀ ਮੈਂ ਦਾ ਚਾਹ ਪੂਜਾ ਕਰ ਲਾਂਗਾ ਬਸ।
ਰੇਹੜੀ ਦਾ ਆਸਰਾ ਮਿਲ ਜੇ, ਠੀਕ ਹੈ। ਤੇ ਬਾਬਾ ਜੀ ਮੈਨੂੰ ਇੱਕ ਕਿਲੋ ਸਭ ਤੋਲ ਦਿਓ, ਠੀਕ ਹੈ ਜੀ। ਉਹਦੇ ਬਦਲੇ ਆਪਾਂ ਤੁਹਾਨੂੰ ਰੇਹੜੀ ਦਿੰਦੇ ਆ, ਤੁਹਾਨੂੰ ਇਹ ਫੀਲ ਨਾ ਹੋਵੇ ਕਿ ਆਪਾਂ ਤੁਹਾਨੂੰ ਦਾਨ ਕੀਤਾ।
ਵਾਹਿਗੁਰੂ।
ਠੀਕ ਹੈ ਜੀ। ਇੱਕ ਕਿਲੋ ਸਬਜ਼ੀ ਤੋਲ ਦਿਓ, ਠੀਕ ਹੈ ਜੀ।
ਕੀ ਕਹੋਗੇ?
ਅ, ਜੋ ਜੋ ਮਰਜ਼ੀ ਦੇ ਦਿਓ ਤੁਸੀਂ, ਕਿਲੋ ਇੱਕ ਸਬਜ਼ੀ ਤੋਲ ਦਿਓ। ਆਪਾਂ ਤੁਹਾਨੂੰ ਦਾਨ ਨਹੀਂ ਦੇਣਾ, ਤੁਹਾਨੂੰ ਕਹਿ ਤੁਸੀਂ ਕਹਿ ਰਹੇ ਨੇ ਦਾਨ ਨਹੀਂ, ਦਾਨ ਨਹੀਂ, ਆਪਾਂ ਤੁਹਾਡੀ ਕਿਰਤ ਦੇਣੀ ਹੈ, ਠੀਕ ਹੈ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚਲੋ ਤੁਸੀਂ ਆਹ ਤੋਲ ਦਿਓ। ਸੋ ਸਿੰਘ ਸਾਹਿਬ ਨੂੰ ਅਸੀਂ ਅਹ, ਰੇਹੜੀ ਲੈ ਕੇ ਦੇਣ ਜਾ ਰਹੇ ਹਾਂ।
ਇਹ ਸੱਚੇ ਪਾਤਸ਼ਾਹ ਹੈ ਵਾ ਦੁਨੀਆ ਤੇ ਰੱਬ ਦੇ ਪਿਆਰੇ ਬੰਦੇ ਜਿਹੜੇ।
ਹਾਂ, ਨਹੀਂ ਇਹ ਤੇ ਭਾਜੀ ਨਿਰਵੈਰ ਭਾਈ ਨੇ ਕਿਹਾ ਸੀ ਤੁਹਾਨੂੰ ਲੈ ਕੇ ਦੇਣਾ, ਆਪਾਂ ਤੁਹਾਨੂੰ ਲੈ ਤਾ। ਤੁਸੀਂ ਖੁਸ਼ ਹੋ ਨਾ ਪੂਰੇ ਹੁਣ?
ਮੈਂ ਬੜਾ ਵਾਹਿਗੁਰੂ ਧੰਨਵਾਦ ਸੱਚੇ ਪਾਤਸ਼ਾਹ, ਮੇਰੇ ਬੱਚੇ ਰੋਟੀ ਖਾਣਗੇ।
<laughs> ਸੌਖਾ ਹੋ ਗਿਆ ਜੀ। ਜੀ ਬਿਲਕੁਲ
ਯਾਦ ਕਰਨਾ ਅਕਾਲ ਪੁਰਖ ਨਿਰੰਕਾਰ ਦੇ ਪਿਆਰੇ ਸੱਚੇ ਪਾਤਸ਼ਾਹ ਹੀ ਕਹਿੰਦੇ ਕਿ ਨਿਰੰਕਾਰ।
ਬਿਲਕੁਲ ਬਿਲਕੁਲ, ਗੁਰੂ ਸਾਹਿਬ ਦਾ ਨਹੀਂ ਹੁਕਮ ਹੋਇਆ। ਹੁਣ ਤੁਹਾਡਾ ਕੰਮ ਸੌਖਾ ਹੋ ਗਿਆ ਨਾ ਵੀਰ ਜੀ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ, ਚਲੋ ਮਾੜਾ ਵੇਖੋ, ਚਲਾ ਕੇ ਵੇਖੋ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਿੱਦਾਂ ਭਾਈ, ਠੀਕ ਹੈ?
ਵਾਹਿਗੁਰੂ ਚੜ੍ਹਦੀ ਕਲਾ ਕਰੇ ਵਾਹਿਗੁਰੂ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਵਾਹਿਗੁਰੂ।
ਹੈਂ, ਖੁਸ਼ ਹੋ? ਕਿੱਥੇ ਪਹਿਲੇ ਸਾਈਕਲ ਦਾ ਕਰਦੇ ਸੀ? ਹੈਂ, ਨਹੀਂ ਨਹੀਂ ਨਹੀਂ, ਬਹੁਤ ਸੋਹਣਾ ਹੋ ਗਿਆ।
ਕਿਰਪਾ ਕਰ ਦਿੱਤੀ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਸੱਚੇ ਪਾਤਸ਼ਾਹ ਨੇ।
ਸਾਰੀ ਸਬਜ਼ੀ ਆ ਗਈ ਨਾ? ਹਾਂ, ਹੁਣ ਵਧੀਆ ਆ ਗਈ ਆ।
ਕੱਲ੍ਹ ਮੈਂ ਹੋਰ ਸਬਜ਼ੀ ਭਰ ਲੈਣੀ ਹੈ।
ਹੈਂ, ਹੋਰ ਸਬਜ਼ੀ ਭਰ ਲੋਗੇ?
ਹਾਂਜੀ, ਆ ਜਿਹੜੀ ਪੱਟੇ ਤੇ ਵਟਾਂਗਾ ਅੱਜ ਇਹ ਵੱਟ ਤੇ ਲਾ ਦੇ।
ਹਾਂ, ਆਹ ਤੁਸੀਂ ਇੱਕ ਟੋਕਰੀ ਕੱਢ ਲਿਓ, ਠੀਕ ਹੈ ਨਾ? ਟੋਕਰੀ ਕੱਢ ਕੇ ਨਾ ਤੇ ਹੋਰ ਸਬਜ਼ੀ ਪਾ ਲਿਓ, ਠੀਕ ਹੈ ਜੀ।
ਵਾਹਿਗੁਰੂ ਕਿਰਪਾ ਹੋ ਜਾਣੀ ਵਾਹਿਗੁਰੂ ਦੀ।
ਬਹੁਤ ਬਹੁਤ ਕਿਰਪਾ ਹੋ ਜਾਣੀ ਗੁਰੂ ਰਾਮਦਾਸ ਪਾਤਸ਼ਾਹ ਦੀ।
ਨਿਰੰਕਾਰ ਰੰਗ ਦਾ ਹੱਥ ਤਾਂ ਆਪਣਾ ਸੱਚੇ ਪਾਤਸ਼ਾਹ ਵੀ ਹੈ ਵਾ।
ਹੁਣ ਮੰਨਦੇ ਹੋ ਹੈ ਗੁਰੂ ਰਾਮਦਾਸ ਪਾਤਸ਼ਾਹ?
ਉਹ ਪਾਤਸ਼ਾਹ ਤਾਂ ਹੈਗਾ, ਉਹਦੇ ਲੜ ਤੇ ਅੱਗੇ ਲੱਗੇ ਨੇ ਆ, ਅੱਗੇ ਉਹਦੇ ਲੜ ਲੱਗੇ ਨੇ।
ਹਾਂ, ਉਹ ਵਰਤਦੇ ਆ, ਉਹ ਆਪਣੀ ਕਲਾ ਵਰਤਾਉਂਦੇ ਆ।
ਦੇਖੋ
ਇੱਕ ਚੀਜ਼ ਕਹੀਏ, ਸਵਾਸ ਸਵਾਸ ਗੁਰੂ ਰਾਮਦਾਸ ਕੋਲੋਂ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਠੀਕ ਹੈ ਜੀ।
ਸਵਾਸ ਗੁਰੂ ਰਾਮਦਾਸ ਸਵਾਸ ਗੁਰੂ ਰਾਮਦਾਸ ਪਾਤਸ਼ਾਹ ਨਿਰੰਕਾਰ ਵਾਹਿਗੁਰੂ ਰਾਮਦਾਸ ਵਾਹਿਗੁਰੂ
ਸੋ ਇਹ ਚੀਜ਼ ਤੁਸੀਂ ਜਪਿਆ ਕਰੋ, ਠੀਕ ਹੈ। ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਸਿੰਘ ਸਾਹਿਬ ਕਰਨਾ ਰੋਜ਼, ਬਸ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ।
ਵਾਹਿਗੁਰੂ। ਮੇਰੇ ਲੱਗਾ ਰਹਿੰਦਾ, ਮੇਰੇ ਘਰ ਲੱਗਾ ਰਹਿੰਦਾ ਹੈ
ਸਾਨੂੰ ਕੁਛ ਨਹੀਂ ਚਾਹੀਦਾ ਤੁਹਾਡੇ ਕੋਲੋਂ, ਬਸ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਿਓ, ਠੀਕ ਹੈ ਜੀ।
ਵਾਹਿਗੁਰੂ।
ਹਾਂ, ਹੁਣ
ਤੇ ਪਾਤਸ਼ਾਹ ਨਿਰੰਕਾਰ ਸਭ ਦਾ ਭਲਾ ਕਰਨ ਨਿਰੰਕਾਰ ਵਾਹਿਗੁਰੂ ਚੜ੍ਹਦੀ ਕਲਾ ਕਰੇ ਸਭ।
ਹਾਂ ਤੋ ਨਹੀਂ, ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ।